ਆਪਾਂ ਹਰ ਰੋਜ਼ ਫੋਨ ਦੇ ਉੱਪਰ ਕੋਈ ਰੀਲਾਂ ਦੇਖਣ ਵਾਸਤੇ ਜਾਂ ਕੁਛ ਵੀ ਆਪਾਂ ਦੇਖਣ ਵਾਸਤੇ ਬਹੁਤ ਜ਼ਿਆਦਾ ਟਾਈਮ ਕੱਢਦੇ ਹਾਂ, ਪਰ ਅੱਜ ਜੋ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨ ਲੱਗੀ ਹਾਂ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਟਾਇਮ ਕੱਢ ਕੇ ਇਹਨੂੰ ਜ਼ਰੂਰ ਵੀਡੀਓ ਨੂੰ ਸੁਣਿਓ, ਦੇਖਿਓ ਕਿ ਇੱਕ ਮਤੇਈ ਮਾਂ ਅਤੇ ਇੱਕ ਜਿਹੜੀ ਅਸਲੀ ਮਾਂ ਦਾ ਕਿੰਨਾ ਫਰਕ ਆ। ਆਪਾਂ ਵੈਸੇ ਹੀ ਸੁਣਦੇ ਹਾਂ ਕਿ ਕਈ ਵਾਰ ਮਤੇਈਆਂ ਮਾਵਾਂ ਆਪਦੀਆਂ ਨਾਲੋਂ ਬਹੁਤ ਜ਼ਿਆਦਾ ਵਧੀਆ ਹੁੰਦੀਆਂ, ਪਰ ਬਹੁਤ ਜ਼ਿਆਦਾ ਤੁਸੀਂ ਦੁਨੀਆ ਘੁੰਮੋਗੇ ਤਾਂ ਇੱਕ ਤੁਹਾਨੂੰ ਲੱਭੂਗੀ। ਇੱਕ ਵਾਰੀ ਇੱਕ ਬੱਚੇ ਦੀ ਮਾਂ ਦੀ ਡੈਥ ਹੋ ਗਈ। ਬੱਚਾ 4 ਸਾਲ ਦਾ ਸੀ, 4 ਸਾਲ ਦਾ, ਅਤੇ ਉਹਦੇ ਫਾਦਰ ਨੇ, ਉਹਦੇ ਬਾਪ ਨੇ ਦੂਸਰੀ ਸ਼ਾਦੀ ਕਰ ਲਈ। ਜਦੋਂ ਉਹਦਾ ਵਿਆਹ ਹੋ ਗਿਆ ਤਾਂ ਬੱਚਾ ਥੋੜ੍ਹਾ ਉਦਾਸ ਰਹਿਣ ਲੱਗਿਆ, ਕਿਉਂਕਿ ਮਤੇਈ ਮਾਂ ਦਾ ਜਿਹੜਾ ਸਲੂਕ ਹੁੰਦਾ ਉਹ ਪਤਾ ਹੀ ਹੈ ਤੁਹਾਨੂੰ। ਉਹਦੇ ਨਾਲ ਕੁੱਟਮਾਰ ਕਰਦੀ, ਉਹਦੇ ਨਾਲ ਮਿਸਬਿਹੇਵ ਕਰਦੀ, ਟਾਈਮ 'ਤੇ ਉਹਨੂੰ ਖਾਣਾ ਨਹੀਂ ਦਿੰਦੀ ਔਰ ਬੱਚੇ ਨੂੰ ਧਮਕਾ ਕੇ ਰੱਖਦੀ ਕਿ ਜੇ ਆਪਣੇ ਬਾਪ ਨੂੰ ਕੋਈ ਇਹੋ ਜਿਹੀ ਗੱਲ ਦੱਸੀ ਤਾਂ ਫਿਰ ਤੇਰਾ ਹਾਲ ਮੈਥੋਂ ਬੁਰਾ ਕੋਈ ਨਹੀਂ ਕਰ ਸਕਦਾ। ਹੁਣ ਉਹ ਬੱਚਾ ਛੋਟਾ ਸੀਗਾ, ਉਹ ਸਹਿਮ ਗਿਆ। ਬਹੁਤ ਬੱਚੇ ਜਿਹੜੇ ਹੁੰਦੇ ਆ ਬਹੁਤ ਹੀ ਜ਼ਿਆਦਾ ਕਾਈਂਡ ਹਾਰਟਡ ਹੁੰਦੇ ਆ, ਅਤੇ ਉਹ ਬੱਚਾ ਡਰਿਆ ਰਹਿੰਦਾ। ਤਾਂ ਇੱਕ ਦਿਨ ਉਹਦਾ ਬਾਪ ਆਇਆ, ਉਹਦਾ ਪਿਓ ਆਇਆ। ਉਹਨੇ ਦੇਖਿਆ ਕਿ ਬੱਚੇ ਦੇ ਵਿਕਾਸ ਦੇ ਵਿੱਚ ਥੋੜ੍ਹੀ ਰੁਕਾਵਟ ਆ ਗਈ। ਰੁਕਾਵਟ ਵੀ ਆ ਗਈ ਆ, ਉਸ ਤੋਂ ਬਾਅਦ ਬੱਚਾ ਹੱਸਦਾ ਨਹੀਂ, ਬੱਚਾ ਖੇਡਦਾ ਨਹੀਂ, ਅਤੇ ਇਹ ਕਿਤੇ ਡਾਕਟਰ ਦੇ ਪਾਸ ਨਾ ਲਿਜਾ ਕੇ ਜਾਣਾ ਪਵੇ। ਅਤੇ ਉਹ ਉਹਨੂੰ ਪੁੱਛਦਾ ਅਤੇ ਪਿਆਰ ਨਾਲ ਗੋਦੀ ਵਿੱਚ ਬਿਠਾਉਂਦਾ ਅਤੇ ਕਹਿੰਦਾ ਵੀ ਤੂੰ ਰੋਟੀ ਖਾਧੀ ਆ? ਉਹ ਕੁਛ ਨਹੀਂ ਬੋਲਿਆ ਬੱਚਾ। ਕਹਿੰਦਾ ਚੱਲ ਰੋਟੀ ਖਾ ਲਾ। ਉਹਨੇ ਰੋਟੀ ਖਵਾਈ ਉਹਦੇ ਫਾਦਰ ਨੇ, ਅਤੇ ਰੋਟੀ ਖਾਣ ਤੋਂ ਬਾਅਦ ਬੱਚੇ ਨੂੰ ਕਹਿੰਦਾ ਕਿ ਹੋਰ ਕੀ ਖਾਣਾ ਤੂੰ ਦੱਸ। ਅਤੇ ਉਹ ਕਹਿੰਦਾ ਵੀ ਕੁਛ ਨਹੀਂ ਖਾਣਾ। ਕਹਿੰਦਾ ਮੈਂ ਨਾ ਤੈਨੂੰ ਆਈਸਕ੍ਰੀਮ ਲਿਆ ਕੇ ਦਿੰਦਾ, ਅਤੇ ਜੇ ਕੋਈ ਗੱਲ ਹੋਈ ਤਾਂ ਤੂੰ ਮੈਨੂੰ ਨਾ ਸੱਚੀ ਸੱਚੀ ਦੱਸੀਂ ਵੀ ਤੈਨੂੰ ਕੀ ਗੱਲ ਆ, ਤੂੰ ਚੁੱਪ ਕਿਉਂ ਰਹਿੰਦਾ, ਅਤੇ ਮੈਂ ਤੈਨੂੰ ਆਈਸਕ੍ਰੀਮ ਦਊਂਗਾ। ਬੱਚਾ ਖੁਸ਼ ਹੋ ਗਿਆ ਔਰ ਕਹਿੰਦਾ ਪਾਪਾ ਪਹਿਲਾਂ ਮੈਨੂੰ ਆਈਸਕ੍ਰੀਮ ਲਿਆ ਕੇ ਦਿਓ।
ਆਈਸਕ੍ਰੀਮ ਲਿਆਤੀ। ਤਾਂ ਉਸ ਤੋਂ ਬਾਅਦ ਖਾ ਕੇ ਬੱਚਾ ਬੜਾ ਹੀ ਖੁਸ਼ ਹੋਇਆ ਅਤੇ ਉਹਨੂੰ ਪੁੱਛਦਾ ਵੀ ਬੇਟਾ, ਹੁਣ ਦੱਸ ਮੈਨੂੰ ਵੀ ਤੈਨੂੰ ਕਿਸ ਚੀਜ਼ ਦੀ ਕਮੀ ਆ, ਤੂੰ ਉਦਾਸ ਰਹਿੰਦਾ ਔਰ ਸਕੂਲ ਵੀ ਜਾਂਦਾ, ਤੂੰ ਕੋਈ ਬਹੁਤਾ ਤੇਰਾ ਧਿਆਨ ਆ ਜਿਹੜਾ ਉਹ ਪੜ੍ਹਾਈ ਵਿੱਚ ਵੀ ਮੈਨੂੰ ਨਹੀਂ ਲੱਗਦਾ, ਔਰ ਹਰ ਵੇਲੇ ਜੇ ਤੂੰ ਇਕੱਲਾ ਬੈਠਾ ਰਹਿੰਦਾ ਕਮਰੇ ਦੇ ਵਿੱਚ ਬੰਦ ਕਰਕੇ ਆਪਣੇ ਆਪ ਨੂੰ, ਬੱਚਿਆਂ ਨਾਲ ਖੇਡਣ ਵੀ ਨਹੀਂ ਜਾਂਦਾ, ਤਾਂ ਕੀ ਕਾਰਨ ਆ? ਬੱਚਾ ਕੁਛ ਨਹੀਂ ਬੋਲਿਆ। ਤਾਂ ਫਿਰ ਆਖਰ 'ਤੇ ਬਾਪ ਨੇ ਪੁੱਛਿਆ ਕਿ ਤੇਰੀ ਪਹਿਲਾਂ ਵਾਲੀ ਮਾਂ ਚੰਗੀ ਸੀ ਕਿ ਹੁਣ ਵਾਲੀ ਮਾਂ? ਬੱਚਾ ਫਟਾਫਟ ਬੋਲਿਆ, ਕਹਿੰਦਾ ਹੁਣ ਵਾਲੀ ਮਾਂ ਚੰਗੀ ਆ। ਉਹ ਕਹਿੰਦਾ ਕਿਉਂ? ਕਹਿੰਦਾ ਪਹਿਲੀ ਵਾਲੀ ਜਿਹੜੀ ਮਾਂ ਸੀ ਮੇਰੀ, ਉਹ ਬਹੁਤ ਝੂਠੀ ਸੀ, ਹੁਣ ਵਾਲੀ ਜਿਹੜੀ ਮਾਂ ਹੈ ਉਹ ਬਹੁਤ ਜ਼ਿਆਦਾ ਸੱਚੀ ਆ, ਤਾਂ ਹੁਣ ਵਾਲੀ ਜਿਹੜੀ ਮਾਂ ਹੈਗੀ ਆ ਉਹ ਬਹੁਤ ਜ਼ਿਆਦਾ ਚੰਗੀ ਆ। ਅਤੇ ਉਹ ਪਰੇਸ਼ਾਨੀ 'ਚ ਪੈ ਗਿਆ ਵੀ ਕਿਉਂਕਿ ਬੰਦੇ ਨੂੰ ਪਤਾ ਤਾਂ ਲੱਗ ਹੀ ਜਾਂਦਾ ਹਰਕਤਾਂ ਤੋਂ। ਚਲੋ ਜੇ ਕਈ ਵਾਰ ਸਮ ਟਾਈਮ ਬੰਦਾ ਨਹੀਂ ਬੋਲਦਾ ਤਾਂ ਉਹਨੂੰ ਹਰਕਤਾਂ ਤਾਂ ਘਰ ਦੇ ਵਿੱਚ ਪਤਾ ਲੱਗ ਹੀ ਜਾਂਦੀਆਂ ਵੀ ਕੌਣ ਕਿਸ ਤਰ੍ਹਾਂ ਦੀਆਂ ਹਰਕਤਾਂ ਕਰ ਰਿਹਾ। ਅਤੇ ਉਹਨੇ ਕਹਿੰਦਾ ਬੇਟਾ ਮੈਨੂੰ ਦੱਸ ਵੀ ਪਹਿਲਾਂ ਵਾਲੀ ਤੇਰੀ ਮਾਂ ਕਿਉਂ ਬੁਰੀ ਸੀ? ਕਹਿੰਦਾ ਨਹੀਂ, ਝੂਠੀ ਸੀਗੀ, ਉਹ ਝੂਠ ਬਹੁਤ ਬੋਲਦੀ ਸੀ, ਇਹ ਵਾਲੀ ਨਹੀਂ ਝੂਠ ਬੋਲਦੀ, ਇਹ ਮਾਂ ਮੇਰੀ ਬਹੁਤ ਚੰਗੀ ਆ ਅਤੇ ਉਹ ਮੇਰੀ ਮਾਂ ਨਹੀਂ ਸੀ ਚੰਗੀ ਕਿਉਂਕਿ ਉਹ ਝੂਠੀ ਸੀ। ਕਹਿੰਦਾ ਕਾਰਨ? ਕਹਿੰਦਾ ਉਹ ਮੇਰੀ ਮਾਂ ਮੈਨੂੰ ਕਹਿੰਦੀ ਹੁੰਦੀ ਸੀ ਵੀ ਜੇ ਤੂੰ ਘਰੋਂ ਬਾਹਰ ਖੇਡਣ ਗਿਆ ਤਾਂ ਮੈਂ ਤੈਨੂੰ ਰੋਟੀ ਨਹੀਂ ਦੇਣੀ, ਅਤੇ ਜੇ ਮੈਂ ਚਲਿਆ ਜਾਂਦਾ ਖੇਡਣ, ਸ਼ਾਮ ਤੱਕ ਮੈਂ ਘਰੇ ਹੀ ਨਹੀਂ ਮੁੜਦਾ, ਖੇਡਦਾ ਹੀ ਰਹਿੰਦਾ, ਖੇਡਦਾ ਹੀ ਰਹਿੰਦਾ, ਤਾਂ ਸ਼ਾਮ ਹੋਣ ਤੋਂ ਬਾਅਦ ਕਈ ਵਾਰ ਹਨੇਰਾ ਵੀ ਹੋ ਜਾਣਾ, ਤਾਂ ਮੇਰੀ ਮਾਂ ਮੈਨੂੰ ਪਿੰਡ 'ਚੋਂ ਲੱਭ ਕੇ ਲਿਆਉਂਦੀ ਅਤੇ ਲਿਆ ਕੇ ਮੈਨੂੰ ਰੋਟੀ ਖਵਾਉਂਦੀ। ਪਹਿਲਾਂ ਕਹਿੰਦੀ ਸੀ ਮੈਂ ਤੈਨੂੰ ਰੋਟੀ ਨਹੀਂ ਦੇਣੀ, ਫਿਰ ਮੈਨੂੰ ਲਿਆ ਕੇ ਉਹ ਖੇਡਣ ਗਏ ਨੂੰ ਬਾਹਰੋਂ ਅਤੇ ਫਿਰ ਮੈਨੂੰ ਰੋਟੀ ਖਵਾਉਂਦੀ, ਨੁਹਾਉਂਦੀ ਧਵਾਉਂਦੀ, ਕੱਪੜੇ ਪਾਉਂਦੀ, ਨੁਹਾ ਧੁਆ ਕੇ ਮੈਨੂੰ ਰੋਟੀ ਖਵਾਉਂਦੀ ਅਤੇ ਰੋਟੀ ਖਵਾ ਕੇ ਮੈਨੂੰ ਕਹਿੰਦੀ ਤੂੰ ਸੌਂ ਜਾ। ਜਿਹੜੀ ਹੁਣ ਵਾਲੀ ਮਾਂ ਹੈ ਉਹ ਮੈਨੂੰ ਕਹਿੰਦੀ ਕਿ ਜੇ ਤੂੰ ਬਾਹਰ ਖੇਡਣ ਗਿਆ ਤਾਂ ਜੇ ਤੂੰ ਕੋਈ ਗੱਲ ਇੱਧਰ ਉੱਧਰ ਕੀਤੀ ਤਾਂ ਮੈਂ ਤੈਨੂੰ ਰੋਟੀ ਨਹੀਂ ਦੇਣੀ। ਅਤੇ ਪਾਪਾ, ਅੱਜ ਮੈਂ ਤੁਹਾਡੇ ਨਾਲ 5-6 ਦਿਨਾਂ ਬਾਅਦ ਰੋਟੀ ਖਾਧੀ ਆ, ਮੈਂ 5-6 ਦਿਨ ਤੋਂ ਭੁੱਖਾ ਸੀ। ਤੇ ਹੋਈ ਨਾ ਇਹ ਵਾਲੀ ਮਾਂ ਸੱਚੀ, ਕਿਉਂਕਿ ਜੋ ਇਹਨੇ ਕਿਹਾ ਇਹਨੇ ਉਹ ਕੀਤਾ। ਤਾਂ ਮੇਰੀ ਪਹਿਲਾਂ ਵਾਲੀ ਜਿਹੜੀ ਮਾਂ ਸੀ, ਉਹ ਜੋ ਕਹਿੰਦੀ ਸੀ ਉਹ ਕਰਦੀ ਨਹੀਂ ਸੀ। ਤਾਂ ਇਹਨੇ ਮੈਨੂੰ ਜੇ ਕਿਹਾ ਰੋਟੀ ਨਹੀਂ ਦੇਣੀ ਤਾਂ ਨਹੀਂ ਦੇਣੀ। ਤੇ ਅੱਜ ਮੈਂ ਤੁਹਾਡੇ ਵਾਲੀ ਰੋਟੀ ਦੇ ਵਿੱਚੋਂ 6 ਦਿਨਾਂ ਬਾਅਦ ਮੈਂ ਰੋਟੀ ਖਾਧੀ ਆ। ਤਾਂ ਪਿਓ ਨੇ ਬੱਚੇ ਨੂੰ ਕਲਾਵੇ 'ਚ ਲੈ ਲਿਆ ਤੇ ਰੋਣ ਲੱਗੇ ਦੋਨੇ। ਤਾਂ ਮੇਰਾ ਮਤਲਬ ਇਹ ਸੀ ਕਹਿਣ ਦਾ ਕਿ ਕਈ ਵਾਰੀ ਸਰਕਮਸਟਾਂਸਿਸ ਇੱਦਾਂ ਦੇ ਵੀ ਹੁੰਦੇ ਆ ਵੀ ਬੱਚੇ ਨੂੰ ਮਾਂ ਦੀ ਵੀ ਲੋੜ ਹੁੰਦੀ ਤੇ ਪਿਓ ਦੀ ਵੀ ਬਹੁਤ ਜ਼ਿਆਦਾ ਲੋੜ ਹੁੰਦੀ ਆ। ਜੇ ਘਰ ਦੇ ਵਿੱਚ ਕੁਛ ਇੱਦਾਂ ਦਾ ਘਟਨਾ ਘਟਦੀ ਆ ਤਾਂ ਸੈਕਿੰਡ ਮੈਰਿਜ ਕਰਾਉਂਦੇ ਤਾਂ ਆਪਣੇ ਬੱਚਿਆਂ ਦਾ ਜ਼ਰੂਰ ਧਿਆਨ ਰੱਖੋ। ਇਹ ਇੱਕ ਬਹੁਤ ਹੀ ਜ਼ਿਆਦਾ ਮਤਲਬ ਨੇੜੇ ਦੀ ਸਟੋਰੀ ਆ, ਕੋਈ ਘੜੀ ਘੜਾਈ ਗੱਲ ਨਹੀਂ ਹੈਗੀ, ਕਿਉਂਕਿ ਰੀਸੈਂਟਲੀ ਹੋਈ ਅਸੀਂ ਕਿਤੇ ਬੈਠੇ ਸੀਗੇ ਤਾਂ ਉੱਥੇ ਇਹ ਗੱਲਾਂ ਚੱਲ ਪਈਆਂ। ਤੇ ਉਹ ਬੰਦਾ ਜਿਹੜਾ ਸੀ ਉਹ ਵਰਕਿੰਗ ਸੀਗਾ ਔਰ ਉਹਨੇ ਆ ਕੇ ਸਾਰੇ ਆਪਦੇ ਸਟਾਫ ਨੂੰ ਗੱਲ ਦੱਸੀ ਵੀ ਹੁਣ ਦੱਸੋ ਮੈਂ ਕੀ ਕਰਾਂ। ਸਭ ਨੇ ਉਹਨੂੰ ਇਹੀ ਗੱਲ ਹੀ ਕਹੀ ਵੀ ਹੁਣ ਤੂੰ ਸੋਚ ਵੀ ਤੂੰ ਬੱਚਾ ਤੈਨੂੰ ਚਾਹੀਦਾ ਕਿ ਘਰ ਵਾਲੀ ਜ਼ਿਆਦਾ ਪਿਆਰੀ ਆ। ਇੱਕ ਤਾਂ ਤੇਰੇ ਪਹਿਲੇ ਘਰ ਵਾਲੀ ਦੀ ਬੱਚਾ ਇਹ ਔਰ ਬੱਚੇ ਦੇ ਉੱਤੇ ਮੈਂਟਲੀ ਕਿੰਨਾ ਇਫੈਕਟ ਪੈ ਰਿਹਾ। ਮੇਰਾ ਮਤਲਬ ਤੁਹਾਨੂੰ ਇਹੀ ਦੱਸਣ ਦਾ ਸੀਗਾ ਕਿ ਬੱਚੇ ਕੁਦਰਤ ਦਾ ਰੂਪ ਹੁੰਦੇ ਆ, ਰੱਬ ਦਾ ਰੂਪ ਹੁੰਦੇ ਆ। ਤਾਂ ਬੱਚਿਆਂ ਨੂੰ ਇੰਨਾ ਪਿਆਰ ਕਰੋ, ਇੰਨਾ ਪਿਆਰ ਕਰੋ, ਤੁਸੀਂ ਕੁਦਰਤ ਦੇ ਬਿਲਕੁਲ ਨੇੜੇ ਜਾ ਸਕੋਗੇ। ਤੇ ਅੱਜ ਵਾਲੀ ਵੀਡੀਓ ਤੁਸੀਂ ਜ਼ਰੂਰ ਟਾਇਮ ਕੱਢ ਕੇ ਦੇਖਣੀ ਆ ਤੇ ਸੁਣਨੀ ਆ। ਆਪਣੇ ਵਾਸਤੇ ਜ਼ਰੂਰ ਟਾਇਮ ਕੱਢਿਓ, ਜੇ ਆਪਣੇ ਵਾਸਤੇ ਨਹੀਂ ਕੱਢਦੇ ਤਾਂ ਇਸ ਬੱਚੇ ਵਾਸਤੇ ਜ਼ਰੂਰ ਕੱਢਿਓ। Thank you so much, all the best. ਮਿਲਦੇ ਹਾਂ ਕਿਸੇ ਇੱਕ ਹੋਰ ਨਵੀਂ ਇਨਫੋਰਮੇਸ਼ਨ ਦੇ ਨਾਲ।